100 ਦਿਨ ਚੈਲੰਜ ਕਰਦਿਆਂ ਨੂੰ ਅੱਜ ਨੌਵਾਂ ਦਿਨ ਆ ਗਿਆ, ਨੌਵਾਂ ਵਲੌਗ ਆ ਗਿਆ। ਅੱਜ ਫੇਰ ਆਪਾਂ ਕੰਮ ਤੇ ਹੀ ਆ ਕੱਲ੍ਹ ਵਾਂਗੂ ਸਰਦਾਰ ਪੈਲਸ 'ਚ ਹੀ। ਤੇ ਕੱਲ੍ਹ ਤੁਹਾਨੂੰ ਦਿਖਾਇਆ ਹੀ ਸੀ ਹਨਾ, ਬਹੁਤ ਫੋਲੋਅਰ ਮਿਲੇ, ਆਪਾਂ ਦੱਸਿਆ ਵੀ ਸੀਗਾ ਬਹੁਤ ਫੋਲੋਅਰ ਮਿਲਦੇ ਇੱਥੇ ਕੰਮ ਤੇ। ਅੱਜ ਵੀ ਦਿਨ ਦਾ ਸਟਾਰਟਿੰਗ ਹੋ ਗਈ ਆ ਤੇ 9:30 ਹੋ ਗਏ ਆ। ਤਾਂ ਅੱਜ ਦੇਖਦੇ ਆ ਨਾ ਕਿੰਨੇ ਕੁ ਜਣੇ ਮਿਲਦੇ ਆ, ਕੌਣ ਕੌਣ ਮਿਲਦਾ। ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜਿੰਨੇ ਵੀ ਮਿਲੇ। ਤੇ ਹੁਣ ਆਪਾਂ ਆਪਦੇ ਕੰਮ ਦੀ ਤਿਆਰੀ ਕਰਤੀ ਆ ਤੇ ਗਿਣਤੀ ਕਰਾਉਣ ਦੀ ਤਿਆਰੀ ਆ। ਹੁਣ ਜਿੰਨੇ ਵੀ ਆਪਣੇ ਵੇਟਰ ਪਾਰਟੀ ਚ ਆਉਂਦੇ ਹੁੰਦੇ ਬੰਦੇ, ਗਿਣਤੀ ਹੁੰਦੀ ਹੁੰਦੀ ਆ ਉਹਨਾਂ ਦੀ। ਤੇ ਹੁਣ ਗਿਣਤੀ ਹੋਣ ਲੱਗੀ ਆ, ਦਿਖਾਉਂਦੇ ਆ ਤੁਹਾਨੂੰ, ਸਾਰਾ ਵਲੌਗ ਬਣੂਗਾ ਸਾਰੇ ਦਿਨ ਦਾ, ਤੇ ਦੇਖ ਕੇ ਦੱਸਿਓ ਨਾ ਕਿਵੇਂ ਲੱਗਿਆ। ਚਲੋ ਗਿਣਤੀ ਹੁੰਦੀ ਆ ਤੇ ਚੱਲਦੇ ਆ ਆਪਾਂ ਉੱਥੇ। ਗਿਣਤੀ ਹੋ ਗਈ ਆ ਤੇ ਅੱਜ ਇੰਨੇ ਜਣੇ ਆ ਕੰਮ ਵਾਲੇ, ਇੰਨੇ ਵੇਟਰ ਆ। ਕਿੰਨੇ ਅੱਜ ਗਿਣਤੀ ਦਾ ਪਤਾ? 23। 23 ਜਣੇ, 23 ਜਣੇ ਅੱਜ, 23 ਜਣੇ ਆ। ਤੇ ਕੁਛ ਜਣੇ ਪਿੰਡੋਂ ਆ ਤੇ ਕੁਛ ਜਣੇ ਡੋਟ ਦੇ ਆ ਤੇ ਕੁਛ ਮਾੜੀ ਦੇ ਵੀ ਆ। ਕਈ ਪਿੰਡਾਂ ਦੇ ਹੁੰਨੇ ਆ ਅਸੀਂ ਇਕੱਠੇ ਤੇ ਸਾਰੇ ਕੰਮ ਕਰਦੇ ਆ। ਕਿਹੜਾ ਪਿੰਡ? ਡੋਟ ਵਾਲਾ ਨਾ ਤੂੰ ਤਾਂ? ਇਹ ਡੋਟ ਵਾਲੇ ਆ ਤੇ ਸਾਰੇ ਪਿੰਡਾਂ ਦੇ ਮਿਕਸ ਜੇ ਹੁੰਨੇ ਆ ਆਪਾਂ। ਤੇ ਜਿਵੇਂ ਜਿਵੇਂ ਜਿੰਨੇ ਪਿੰਡਾਂ ਦੇ ਵੱਧ ਹੁੰਨੇ ਆ, ਓਨੇ ਪਿੰਡਾਂ ਦੀ ਵੱਧ ਆਡੀਅੰਸ ਮਿਲਦੀ ਆ, ਫਿਰ ਉਹ ਸ਼ੇਅਰ ਕਰਦੇ ਆ। ਸ਼ੇਅਰ ਕਰਿਆ ਕਰੋ ਓਏ। ਕਰਦਾ ਨਾ? ਸ਼ੇਅਰ ਨਹੀਂ ਕਰਦਾ ਮੈਨੂੰ ਪਤਾ, ਤੂੰ ਸ਼ੇਅਰ ਕਰਿਆ ਕਰ, ਸ਼ੇਅਰ ਕਰਨਾ ਜ਼ਰੂਰੀ ਆ। ਇੱਧਰ ਠੇਕੇਦਾਰ ਸਾਹਿਬ ਲਾਈ ਜਾਂਦੇ ਆ ਡਿਊਟੀਆਂ, ਹੁਣ ਡਿਊਟੀਆਂ ਲੱਗ ਜਾਣੀਆਂ ਅੱਡੋ ਅੱਡ ਵੀ ਆਹ ਕੰਮ ਤੂੰ ਕਰਨਾ, ਆਹ ਕੰਮ ਤੂੰ ਕਰਨਾ, ਆਹ ਕੰਮ ਤੂੰ ਕਰਨਾ। ਤੇ ਆਪਣਾ ਕੰਮ ਤੁਹਾਨੂੰ ਪਤਾ ਹੀ ਆ ਨਾ ਕੀ ਹੁੰਦਾ, ਡੇਲੀ ਹੋਈ ਦਿਖਾਉਂਦੇ ਆ। ਤੇ ਬਸ ਅੱਜ ਬਾਹਲਾ ਵੱਡਾ ਨਹੀਂ ਵਲੌਗ ਬਣਾਉਂਦੇ, ਪਹਿਲਾਂ ਬਾਹਲਾ ਵੱਡਾ ਵਲੌਗ ਬਣਾ ਦਿੰਦੇ ਆ, ਦਿਖਾਉਂਦੇ ਰਵਾਂਗੇ ਥੋੜਾ ਬਹੁਤਾ। ਤੇ ਅੱਜ ਵੈਸੇ ਤੁਹਾਨੂੰ ਦੱਸ ਦਈਏ, ਅੱਜ ਮੱਛੀ ਮੁੱਛੀ ਹੈਗੀ ਆ, ਚਿਕਨ ਫਰਾਡਾ ਵਾਹਵਾ ਹੀ ਆ, ਮੱਛੀ ਮੁੱਛੀ ਛਕਾਂਗੇ ਅੱਜ। ਤੇ ਭੁਚਾਲ ਵੀ ਬਹੁਤ ਪੈਂਦਾ ਹੁੰਦਾ, ਜਿੱਦਣ ਮੱਛੀ ਹੁੰਦੀ ਉਦਣ ਭੁਚਾਲ ਬਹੁਤ ਪੈਂਦਾ, ਮੱਛੀ ਦੀ ਮੰਗ ਬਹੁਤ ਆ। ਤੇ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ, ਬਣੇ ਰਹੋ ਵਲੌਗ ਦੇ ਨਾਲ। ਹੁਣ ਖਾਣ ਲੱਗੇ ਆ ਪਕੌੜੇ, ਤੁਹਾਨੂੰ ਪਤਾ ਹੀ ਹੈ ਗਿਣਤੀ ਤੋਂ ਬਾਅਦ ਪਕੌੜੇ ਖਾਂਦੇ ਹੁੰਦੇ ਆ। ਤੇ ਪਕੌੜੇ ਖਾਣ ਲੱਗਿਆ, ਨਾਲ ਥੋੜਾ ਜਿਹਾ ਸਲਾਦ ਜ਼ਰੂਰੀ ਹੁੰਦਾ। ਤੇ ਇੱਧਰ ਨਾਲ ਦੇ ਖਾਈ ਜਾਂਦੇ ਆ, ਬਾਕੀ ਵੀ ਸਾਰੇ ਇੱਧਰ ਘੋਲੂ। ਆਇਓ ਹੁਣ ਤੁਹਾਨੂੰ ਦਿਖਾਉਣਾ ਰਸੋਈਆਂ 'ਚ ਕੀ ਕੁਛ ਬਣੀ ਜਾਂਦਾ, ਵਾਹਵਾ ਕੁਛ ਆ, ਚਿਕਨ ਦੀਆਂ ਵੈਰਾਈਟੀਆਂ ਵੀ ਆ, ਮੱਛੀ ਵੀ ਹੈਗੀ ਅੱਜ ਤਾਂ। ਮੱਛੀ ਦਾ ਭੁਚਾਲ ਪੈਣਾ ਤੁਹਾਨੂੰ ਦੱਸਿਆ ਸੀਗਾ। ਆ ਵੀ ਇੱਧਰ ਚੱਲੀ ਜਾਂਦੀ ਆ ਕਟਿੰਗ ਮੱਛੀ ਦੀ। ਤੇ ਦੇਖੀ ਉੜਦੀ ਅੱਜ ਮੱਛੀ। ਇੱਧਰ ਵੀ ਬਣੀ ਜਾਂਦਾ ਚਿਕਨ ਚੁਕਨ ਬਣੀ ਜਾਂਦਾ, ਰੋਸਟਰ ਵਗੈਰਾ ਉੱਥੇ ਬਣੀ ਜਾਂਦਾ। ਇੱਧਰ ਆਂਡੇ ਛਿੱਲੇ ਪਏ ਆ, ਆਂਡਾ ਕਲੇਜੀ ਬਣੂਗਾ। ਤੇ ਇੱਧਰ ਮਠਿਆਈ ਮਠਿਆਈ ਵੀ ਰੈਡੀ ਹੋਈ ਜਾਂਦੀ ਆ। ਬ੍ਰੈਡ ਪਕੌੜੇ ਆ ਕੁਛ ਬਣੀ ਜਾਂਦੇ ਆ, ਕੁਛ ਬਣੇ ਪਏ ਆ। ਤੇ ਦਾਲਾਂ ਸਬਜ਼ੀਆਂ ਦੀ ਵੀ ਇੱਧਰ ਤਿਆਰੀ ਚੱਲੀ ਜਾਂਦੀ ਆ, ਜਿਵੇਂ ਮਟਰ ਕੱਢ ਕੇ ਉਬਾਲੇ ਪਏ ਆ, ਆਲੂ ਉਬਾਲੇ ਪਏ ਆ। ਤੇ ਇੱਧਰ ਵੀ ਗੰਢੇ ਗੁੰਢੇ ਭੁੰਨੀ ਜਾਂਦੇ ਆ, ਛੋਲੇ ਉਬਾਲੇ ਪਏ ਆ। ਇੱਧਰ ਆਮਲੇਟ ਬਣਾਉਣ ਵਾਸਤੇ ਆਂਡੇ, ਇੱਧਰ ਕੋਰੀਅਰ ਕੇ ਲਾਈ ਜਾਂਦੇ ਆ ਮਠਿਆਈ। ਵਾਹ ਤੇਰੇ, ਪਹਿਲਾਂ ਵੀ ਇੱਕ ਦਿਨ ਐਂ ਆਇਆ ਇਹ, ਪਹਿਲਾਂ ਵੀ ਇਹ ਐਂ ਆਇਆ ਇੱਕ ਦਿਨ ਮਠਿਆਈ ਲਾਉਂਦਾ ਹੀ, ਚੈੱਕ ਕਰਦਾ ਪਹਿਲਾਂ ਇਹ। ਇੱਧਰ ਘੋਲੂ, ਘੋਲੂ ਲਾਈ ਜਾਂਦਾ ਗੁਲਾਬ ਜਾਮਣ। ਵਾਹ ਤੇਰੇ, ਕਿੰਨੀ ਕੁ ਲਾਤੀ? ਨਹੀਂ ਠੀਕ ਆ ਯਾਰ, ਆਹ ਠੀਕ ਆ, ਆਹ ਲਾਉਂਦਾ ਲਾਈਨ ਵਾਈਜ਼ ਪੂਰੀ। ਇੱਧਰ ਕੋਰੀ ਤੋਂ ਹੀ ਨੱਪੀ ਤੁਰਿਆ ਹੁੰਦਾ ਗਿੱਲੀ। ਆਹ ਲੈ, ਲੈ, ਇੱਧਰ ਪੂਰੀ ਲਾਈਨ ਵਾਈਜ਼ ਚੱਲੀ ਜਾਂਦੀ ਆ। ਹੁਣ ਲੱਗਿਆ ਮੂਲੀ ਕੱਦੂਕਸ ਕਰਨ, ਇੰਨੀ ਸਾਰੀ ਮੂਲੀ ਕੱਦੂਕਸ ਕਰਨੀ ਆ। ਇਹ ਮੱਛੀ ਦੇ ਨਾਲ ਲੱਗਦੀ ਹੁੰਦੀ ਆ ਤੇ ਮੱਛੀ ਨਾਲ ਲਾਵਾਂਗੇ, ਇੱਕ ਡੋਂਗਾ ਤਿਆਰ ਕਰ ਦਿੰਨੇ ਆ। ਬਾਕੀ ਇੱਧਰ ਰੈਡੀ ਸ਼ੈਡੀ ਹੋਈ ਜਾਂਦਾ ਸਾਰਾ ਕੰਮ। ਆਹ ਤਾਂ ਸਾਰੀ ਤਿਆਰੀ ਵਾਰੀ ਕੀਤੀ ਪਈ ਆ ਆਪਾਂ।
ਬਦਲੇ ਲੈ ਲਏ ਆਹ ਮੂਲੀ ਨੇ, ਬਹੁਤ ਟਾਈਮ ਲਵਾਤਾ ਮੂਲੀ ਨੇ, ਬਹੁਤ ਟਾਈਮ ਦਾ ਹੋ ਗਿਆ ਲੱਗੇ ਪਏ ਨੂੰ, ਘੱਟੋ ਘੱਟ 15-20 ਮਿੰਟ ਇੱਥੇ ਲੱਗ ਗਿਆ ਮੂਲੀ ਕਰਨ ਤੇ। ਵੈਸੇ ਕਰਤੀ ਆ, ਬਸ ਇੰਨਾ ਕੁ ਟੋਟਾ ਰਹਿ ਗਿਆ। ਤੇ ਬਾਅਦ ਚ ਆਹ ਗੋਭੀ ਰਹਿ ਗਈ ਆਪਣੀ, ਗੋਭੀ ਆਹ ਕਟਿੰਗ ਕਰਾਂਗੇ ਤੇ ਪਿਆਜ਼ ਥੋੜੇ ਕਟਿੰਗ ਕਰਾਂਗੇ, ਡੋਂਗਾ ਆਪਣਾ ਤਿਆਰ ਹੋਇਆ। ਲੋ ਜੀ, ਮੂਲੀ ਪਿਆਜ਼ ਗੋਭੀ ਦਾ ਆਪਾਂ ਕਰਤਾ ਡੋਂਗਾ ਪੂਰਾ ਰੈਡੀ, ਨਿੰਬੂ ਨੂੰਬੂ ਪਾਤਾ ਤੇ ਇੱਥੇ ਲਾਵਾਂਗੇ ਮੱਛੀ। ਦੇਖੀ ਉੜਦਾ ਆਹ ਉੱਡ ਜਾਣਾ ਤੇ ਥੋੜੇ ਟਾਈਮ 'ਚ ਜਦੋਂ ਚਲਾਤਾ ਮੱਛੀ, ਆਹ ਜਦੋਂ ਚਲਾਤੀ ਉਦੋਂ ਥੋੜੇ ਟਾਈਮ 'ਚ 15-20 ਮਿੰਟ 'ਚ ਉੱਡ ਜਾਂਦਾ। ਡੇਲੀ ਦਾ ਕੰਮ ਆਪਾਂ ਨੂੰ ਪਤਾ ਹੀ ਹੈ, ਮੱਛੀ ਦਾ ਬਹੁਤ ਜ਼ਿਆਦਾ ਕਸ ਪੈਂਦਾ। ਚਲੋ ਹੁਣ ਆਪਾਂ ਕੌਫੀ ਕੂਫੀ ਪੀ ਲਈਏ, ਤੜਕੇ ਦੀ ਚਾਹ ਹੀ ਪੀਤੀ ਵੀ ਆ, ਕੌਫੀ ਪੀਂਦੇ ਆ ਹੁਣ। ਬਈ ਇੱਕ ਕਰੜੀ ਜੀ ਕੌਫੀ ਯਾਰ, ਪੂਰਾ ਠੋਕ ਦੀ ਮਸਾਲਾ ਮਸੂਲਾ, ਮਿੱਠਾ ਵੱਧ ਪਾ ਦੇ। ਮੈਂ ਸੋਚਿਆ ਚਲੋ ਮਠਿਆਈ ਦਿਖਾਈਏ। ਆਹ ਗੁਲਾਬ ਜਾਮਣ, ਰਸਗੁੱਲਾ ਤੇ ਇੱਧਰ ਚਮਚਮ, ਇੱਧਰ ਬਰਫੀ ਆ ਗਈ। ਆਹ ਆ ਗਈ ਦੋ ਤਰ੍ਹਾਂ ਦੀ ਮਠਿਆਈ ਬਰਫੀ ਤੇ ਦੋ ਤਰ੍ਹਾਂ ਦੀ ਆਹ ਉੱਤੇ ਪਈ ਆ ਬਰਫੀ। ਇੰਨੀ ਸਾਰੀ ਮਠਿਆਈ ਆ ਤੇ ਇੱਧਰ ਟੱਬ ਭਰੇ ਪਏ ਆ। ਟਾਈਮ ਹੋ ਗਿਆ ਸੀ ਹੁਣ 1 ਦਾ ਤੇ ਚਾਹ ਲੱਗ ਗਈ ਆ, ਚਾਹ ਲਾਤੀ ਆ। ਤੁਹਾਨੂੰ ਦਿਖਾਈਏ ਕੀ ਕੁਛ ਆ। ਤੁਹਾਨੂੰ ਕਿਹਾ ਸੀ ਨਾ ਮੱਛੀ ਦੀ ਮੰਗ ਪੂਰੀ ਰਹਿਣੀ ਆ। ਇੱਧਰ ਆ ਗਈ ਮੱਛੀ, ਆਹ ਆ ਗਈ ਮੱਛੀ, ਮੱਛੀ ਆ ਗਈ, ਇੱਧਰ ਮੂਲੀ ਆ ਗਈ, ਇੱਧਰ ਆਂਡਾ ਕਰੀ ਆ ਗਈ, ਇੱਧਰ ਆ ਗਿਆ ਆਮਲੇਟ, ਹਰੀ ਸੌਸ, ਲਾਲ ਸੌਸ ਆ ਗਿਆ, ਆਲੂ ਫਿੰਗਰ, ਸ਼ਿਮਲਾ ਮਿਰਚ, ਬ੍ਰੈਡ ਤੇ ਪਨੀਰ ਪਕੌੜਾ, ਗੋਭੀ ਪਕੌੜਾ ਤੇ ਪਾਲਕ ਪਕੌੜਾ। ਤੇ ਬਾਕੀ ਇੱਧਰ ਚੱਲੀ ਜਾਂਦੀ ਆ ਚਾਹ। ਤਾਂ ਆਪਣਾ ਖਾਸ ਉੱਧਰ ਮੱਛੀ ਦਾ ਹੀ ਰਹਿਣਾ, ਕਿਉਂਕਿ ਮੱਛੀ ਦੀ ਮੰਗ ਹੀ ਜ਼ਿਆਦਾ ਰਹਿਣੀ ਆ। ਉਹ ਦੇਖ ਲਓ ਹੁਣ ਵੀ ਮੱਛੀ ਪਾਈ ਜਾਂਦੇ, ਇੱਧਰ ਕੋਈ ਨਹੀਂ ਪਾ ਰਿਹਾ, ਇਕੱਲਾ ਇੱਕ ਬਚੀ ਆ ਤੇ ਇੱਧਰ ਮੱਛੀ ਦੇ ਦੋ ਜਣੇ ਖੜੇ ਆ। ਮੱਛੀ ਉੜਦੀ ਆ ਹੁਣ ਸਿਆਲਾਂ 'ਚ ਤਾਂ। ਆਹ ਹੋਇਆ ਪਿਆ ਉਹੀ ਕੰਮ, ਮੱਛੀ ਦਾ ਡੋਂਗਾ ਖਾਲੀ ਹੋਇਆ ਪਿਆ ਤੇ ਇੱਧਰ ਬਾਕੀ ਹੈਗਾ ਮੱਛੀ ਵਾਲਾ ਕੰਮ ਗੱਬਾ ਹੋਇਆ ਪਿਆ। ਹੁਣ ਖਾਣ ਲੱਗੀ ਸੀ ਮੱਛੀ, ਐ ਨਜ਼ਾਰਾ ਆਉਂਦਾ ਯਾਰ ਮੂਲੀ ਮਾਲੀ ਨਾਲ ਨਿੰਬੂ ਨੂੰਬੂ ਪਾ ਕੇ। ਤੇ ਬਾਕੀ ਇੱਧਰ ਵੀ ਚੱਲੀ ਜਾਂਦੀ ਆ ਚਾਹ, ਆਪਾਂ ਖਾਣ ਲੱਗਦੇ ਆ ਕਿਰਾ ਮੱਛੀ। 3 ਵੱਜ ਗਏ ਸੀ, ਵਧੀਆ ਚੱਲੀ ਜਾਂਦਾ ਕੰਮ, ਓਕੇ ਆ, ਦੁਨੀਆ ਟਿਕੀ ਪਈ ਆ। ਅੱਜ ਆਰਕੈਸਟਰਾ ਤੇ ਉਧਰ ਧਿਆਨ ਆ ਸਾਰਿਆਂ ਦਾ, ਲੱਗੇ ਪਿਆ ਵਧੀਆ। ਤੇ ਥੋੜੇ ਬਹੁਤੇ ਰਹਿ ਗਏ ਬਸ ਚਾਹ ਛਕਣ ਵਾਲੇ ਵੀ, ਆਪਣਾ ਵੀ ਇੱਕ ਦੋ ਡੋਂਗਾ ਰਹਿ ਗਿਆ ਮੱਛੀ ਦਾ। ਤੇ ਮੱਛੀ ਦੇ ਬਹੁਤ ਅੱਜ ਭੱਜ ਦੌੜ ਕਰਵਾਈ ਆ ਤੇ ਇੱਕ ਦੋ ਰਹਿ ਗਿਆ ਡੋਂਗਾ, ਉਹ ਲਾ ਦਿੰਨੇ ਆ, ਫਿਰ ਆਪਾਂ ਵਿਹਲੇ ਹੀ ਆ ਨਾ ਚਾਹ ਲਾ ਕੇ। ਪਹਿਲੀ ਗੱਲ ਵਿਹਲੇ ਦਾ ਕੀ ਰਹਿਣਾ, ਅੱਜ ਇਕੱਠ ਜ਼ਿਆਦਾ, ਉਸੇ ਕਰਕੇ ਹੁਣ ਰੋਟੀ ਲਾਉਣੀ ਪੈਣੀ ਆ। ਤੇ ਬਾਕੀ ਦਿਖਾਵਾਂਗੇ ਤੁਹਾਨੂੰ ਵੀ, ਬਣੇ ਰਹੋ ਹਨਾ ਵੀਡੀਓ ਦੇ ਨਾਲ। ਇੱਧਰ ਬਾਕੀ ਹਲਵਾਈਆਂ ਦਾ ਮਾਰੋ ਮਾਰ ਚੱਲੀ ਜਾਂਦਾ ਕੰਮ ਤੜਕੇ ਦਾ ਹੀ। ਜਿਵੇਂ ਇੱਧਰ ਰੋਸਟਰ ਬਣੀ ਜਾਂਦਾ, ਰੋਸਟਰ ਵੀ ਚੱਲੀ ਜਾਂਦਾ, ਇੱਧਰ ਫਰਾਈ ਹੋਈ ਜਾਂਦੀ ਆ ਮੱਛੀ ਆਪਣੀ। ਇੰਨਾ ਕੁ ਰਹਿ ਗਿਆ ਬਾਈ ਦਾ ਰੋਸਟਰ ਕੱਚਾ, ਜਿਹੜਾ ਪੱਕਾ ਕਰਨ ਵਾਲਾ ਰਹਿ ਗਿਆ, ਬਸ ਇੰਨਾ ਕੁ ਰਹਿ ਗਿਆ। ਬਾਕੀ ਪਕੌੜੇ ਪਕੂੜੇ ਇੰਨੇ ਸਾਰੇ ਪਏ ਆ ਹਜੇ, ਮੈਨੂੰ ਪਤਾ ਇਹ ਚੋਂ ਅੱਧੇ, ਇਹਦੇ ਚੋਂ ਅੱਧੇ ਵੀ ਨਹੀਂ ਲੱਗਣਗੇ, ਇੰਨੇ ਬਚ ਜਾਣੇ ਆ। ਤੇ ਇੱਧਰ ਦਾਲਾਂ ਸਬਜ਼ੀਆਂ ਬਣੀ ਜਾਂਦੀਆਂ, ਓਕੇ ਰਿਪੋਰਟਾਂ ਕੰਮ। ਅੱਜ ਤਾਂ ਮਿੱਤਰੋ ਛੱਕੀ ਕਰਤੇ, 7 ਵੱਜ ਗਏ ਆ, ਹੁਣ ਡੀਜੇ ਬੰਦ ਕੀਤਾ, ਜਮਾਂ ਲੱਤਾਂ ਦੁਖਣ ਲਾਤੀਆਂ। ਹਜੇ ਵੀ ਬਹੁਤ ਇਕੱਠ ਆ। ਪਹਿਲਾਂ ਤਾਂ ਇਸ ਮੌਕੇ ਨੂੰ ਜਮਾਂ ਨਿਬੜ ਜਾਂਦਾ ਹੁੰਦਾ, ਖਤਮ ਕਰ ਦਿੰਦੇ ਕੰਮ, ਘਰੇ ਜਾ ਵੜਦੇ ਸੀ। ਅੱਜ ਦੇਖੋ ਹੁਣ ਫੇਰ ਛੱਡਤੇ ਡੀਜੇ, ਡੀਜੇ ਫੇਰ ਛੱਡਤੇ, ਅੰਦਰ ਆਵਾਜ਼ ਨਹੀਂ ਆਉਂਦੀ। ਪਹਿਲਾਂ ਵੀ ਕਲਿੱਪ ਬਣਾਈ ਸੀ ਪਰ ਅੰਦਰ ਆਵਾਜ਼ ਨਹੀਂ ਆਉਂਦੀ। ਹਜੇ ਵੀ ਦੇਖੋ ਇੰਨਾ ਇਕੱਠ ਆ 7 ਵਜੇ ਵੀ।
ਇੱਧਰ ਚੱਲੀ ਜਾਂਦੀ ਆ ਰੋਟੀ ਹਜੇ ਵੀ। ਚਲੋ ਇੱਥੇ ਆਵਾਜ਼ ਨਹੀਂ ਆਉਂਦੀ ਯਾਰ। ਹੁਣ ਥੋੜਾ ਜਿਹਾ ਇਕੱਠ ਘਟਿਆ, 7:30 ਹੋ ਗਿਆ, ਹਜੇ ਵੀ ਕੰਮ ਚੱਲੀ ਜਾਂਦਾ। ਜਿਵੇਂ ਕਿ ਇੱਧਰ ਹਜੇ ਰੋਟੀ ਖਾਈ ਜਾਂਦੇ ਆ, ਬਾਕੀ ਉਧਰ ਇੰਨੇ ਜਣੇ ਫਿਰਦੇ ਆ 7:30 ਵਜੇ ਵੀ। ਮੈਨੂੰ ਲੱਗਦਾ ਅੱਜ ਤਾਂ 9 ਨੂੰ ਵੱਜ ਜਾਣਗੇ ਘਰੇ ਜਾਂਦਿਆਂ ਨੂੰ। ਬਾਕੀ ਸਮਾਪਤੀ ਵਾਲਾ ਕੰਮ ਹੀ ਆ ਬਸ ਆਹ, ਜਦੋਂ ਖਾ ਕੇ ਰੋਟੀ ਬਸ ਆਪਾਂ ਚੱਕ ਦੇਣਾ ਆਹ ਕੰਮ, ਫਿਰ ਚੱਲਾਂਗੇ ਘਰੇ। 8 ਵੱਜ ਗਏ ਤੇ ਆਪਣਾ ਕੰਮ ਜਮਾਂ ਕੰਪਲੀਟ ਆ, ਪੱਟ ਤਾ ਸਾਰਾ ਆਪਾਂ ਕਾਊਂਟਰ। ਤੇ ਇਧਰੋਂ ਵੀ ਇੱਧਰ ਆਪਣੇ ਮੁੰਡੇ ਡੋੜ ਵਾਲੇ ਵੀ ਖੜੇ ਆ ਵਿਹਲੇ ਹੋ ਕੇ, ਇੱਧਰ ਵੀ ਕੰਮ ਕੰਪਲੀਟ ਹੀ ਆ। ਵੈਸੇ ਤਾਂ ਅੱਜ ਅਸੀਂ ਕਰਕੇ ਜਾਣਾ ਸੀ ਬਾਹਰ ਦੀ ਤਿਆਰੀ, ਪਰ ਹੁਣ ਇਕੱਠ ਹੀ ਹੁਣ ਨਿਬੜਿਆ ਹਾਂ, ਟਾਈਮ ਬਹੁਤ ਹੋ ਗਿਆ, ਕੱਲ ਨੂੰ ਕਰਾਂਗੇ ਹੁਣ। ਤੇ ਚੱਲਦੇ ਆ ਹੁਣ ਘਰ।
9 ਵੱਜ ਗਿਆ ਹੁਣ ਤੇ ਆ ਗਏ ਆਪਾਂ ਘਰੇ। ਇੱਧਰ ਸਿੰਮੂ ਸੁੱਤਾ ਪਿਆ, ਇੱਧਰ ਕਰਮਜੀਤ ਪਈ ਆ। ਤੇ ਹੁਣ ਆਪਾਂ ਨਹਾਉਣੇ ਧੋਨੇ ਆ। ਸਵੇਰੇ ਨਹਾਉਣ ਨੂੰ ਟਾਈਮ ਜਿਹਾ ਨਹੀਂ ਲੱਗਦਾ ਹਨਾ, ਕਿਉਂਕਿ ਐਡੀਟਿੰਗ ਕਰਨੀ ਹੁੰਦੀ ਆ, ਤੇ ਇਸ ਮੌਕੇ ਨਹਾ ਕੇ ਪੈ ਜਾਂਦੇ ਆ। ਸਵੇਰ ਵਾਲਾ ਨਹਾਉਣ ਵਾਲਾ ਕੰਮ ਹੁਣ ਨਿਬੇੜ ਦੇਣਾ, ਕਿਉਂਕਿ ਸਵੇਰੇ ਫੇਰ ਕੰਮ ਤੇ ਜਾਣਾ।
9:45 ਹੋ ਗਿਆ ਹੁਣ ਤੇ ਨਹਾ ਧੋ ਲਏ ਆ ਹੁਣ ਆਪਾਂ। ਨਹਾ ਧੋ ਕੇ ਆਉਂਦਾ ਯਾਰ ਨਜ਼ਾਰਾ, ਬਾਕੀ ਘਰੇ ਆ ਕੇ ਤੇ ਯਾਰ ਨਜ਼ਾਰਾ ਆ ਜਾਂਦਾ ਯਾਰ। ਲੱਤਾਂ ਹੀ ਤਾਂ ਹੰਭੀਆਂ ਪਈਆਂ ਅੱਜ, ਲੱਤਾਂ ਦੁਖੀ ਜਾਂਦੀਆਂ ਕਿਉਂਕਿ ਬਹੁਤ ਭੱਜ ਨੱਠ ਹੋਈ ਆ। ਤੇ ਹੁਣ 9:45 ਹੋ ਗਏ ਆ ਤੇ ਹੁਣ ਖਾਣ ਲੱਗੇ ਆ ਰੋਟੀ। ਰੋਟੀ ਦੇ ਵਿੱਚ ਹੈਗਾ ਕੁਝ ਸ਼ਾਹੀ ਪਨੀਰ, ਇਹ ਪੈਲਸ 'ਚੋਂ ਲੈ ਕੇ ਆਇਆ ਸੀਗਾ, ਕਿਉਂਕਿ ਐਕਸਟਰਾ ਜਿਹੜੇ ਅਖੀਰਲੇ ਡੋਂਗੇ ਹੁੰਦੇ ਆ ਉਹ ਵੱਧ ਜਾਂਦੇ ਆ, ਠੀਕ ਆ। ਘਰ ਦੇ ਵੀ ਕਹਿ ਦਿੰਦੇ ਆ ਵੀ ਇੱਥੇ ਦੇ ਦੂ ਦਿਓ ਹਨਾ ਕਿਸੇ ਨੂੰ, ਕਿਉਂਕਿ ਉਹ ਡੋਂਗੇ ਵੱਧ ਜਾਂਦੇ ਹੁੰਦੇ ਆ ਤੇ ਡੋਲਣਾ ਪੈਂਦਾ। ਤੁਹਾਨੂੰ ਤੜਕੇ ਦਿਖਾਊਂਗਾ ਹਨਾ ਕਿੰਨਾ ਕੁਛ ਡੋਲਣਾ ਪੈਂਦਾ ਸਾਨੂੰ। ਤੇ ਆਹ ਸ਼ਾਹੀ ਪਨੀਰ ਪੈਲਸ ਚੋਂ ਲੈ ਆਏ ਸੀ। ਇੱਧਰ ਆ ਗਈ ਦਹੀਂ, ਇੱਧਰ ਗਰਮ ਰੋਟੀ ਲਹਾ ਲਈ ਆ ਤੇ ਪਾਣੀ। ਤੇ ਰੋਟੀ ਖਾਣ ਨੂੰ ਹੁਣ ਨਜ਼ਾਰਾ ਆਉਣਾ। ਬਹੁਤ ਵਧੀਆ ਦਿਨ ਲੰਘਿਆ ਯਾਰ ਹਨਾ, ਵਧੀਆ ਨਜ਼ਾਰੇਦਾਰ, ਖਾਣ ਪੀਣ ਨੂੰ ਮਿਲ ਜਾਂਦਾ, ਵਧੀਆ ਖੁੱਲਾ ਡੁੱਲਾ ਹਨਾ, ਦੇਖਣ ਨੂੰ ਵਧੀਆ ਸਾਰਾ ਕੁਝ ਮਿਲ ਜਾਂਦਾ ਤੇ ਚਾਰ ਪੈਸੇ ਵੀ ਬਣ ਜਾਂਦੇ ਆ। ਬਾਕੀ ਇੱਧਰ ਵਲੌਗਿੰਗ ਦਾ ਕੰਮ ਚੱਲੀ ਜਾਂਦਾ, ਓਕੇ ਆ ਰਿਪੋਰਟਾਂ। ਤੇ ਬਸ ਅੱਜ ਦੇ ਵਲੌਗ 'ਚ ਇੰਨਾ ਕੁ ਹੀ, ਮਿਲਦੇ ਆ ਕੱਲ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ bye bye, tata, take care, ਰੱਬ ਰਾਖਾ।